ਲੁਧਿਆਣਾ ਮਲੇਰਕੋਟਲਾ ਰੋਡ ਤੋਂ ਪੁਲਿਸ ਨੇ 26 ਜ਼ਿੰਦਾ ਬੰਬ ਅਤੇ 4 ਗ੍ਰਨੇਡ ਬਰਾਮਦ ਕੀਤੇ ਨੇ। ਗੁਰਦੁਆਰਾ ਆਲਮਗੀਰ ਸਾਹਿਬ ਨੇੜਿਓਂ ਇਹ ਬਰਾਮਦਗੀ ਹੋਈ ਹੈ। ਜਾਣਕਾਰੀ ਮੁਤਾਬਕ ਮਕਾਨ ਬਣਵਾ ਰਹੇ ਇੱਕ ਸ਼ਖਸ ਨੇ ਜਦੋਂ ਬੰਬਨੁਮਾ ਚੀਜ਼ ਵੇਖੀ ਤਾਂ ਉਸਨੇ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ। ਮੌਕੇ ਤੇ ਪਹੁੰਚੀ ਪੁਲਿਸ ਦੇ ਮੁਤਾਬਕ ਬੰਬ ਵੇਖਣ ਨੂੰ ਕਾਫੀ ਪੁਰਾਣੇ ਲੱਗਦੇ ਨੇ ਅਤੇ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਅੱਤਵਾਦ ਦੇ ਦੌਰਾਨ ਦੇ ਹੋ ਸਕਦੇ ਨੇ। ਅੰਮ੍ਰਿਤਸਰ ਵਿਖੇ ਭਾਰਤ ਪਾਕ ਸਰਹੱਦ ਨੇੜਿਓਂ ਗੁਲਗੜ ਪੋਸਟ ਤੋਂ ਬੀਤੀ ਰਾਤ ਬੀਐਸਐਫ ਨੇ 1 ਕਿਲੋ ਹੈਰੋਇਨ ਬਰਾਮਦ ਕੀਤੀ ਹੈ, ਜਿਸ ਦੀ ਕੌਮਾਂਤਰੀ ਬਾਜ਼ਾਰ ਦੇ ਵਿੱਚ ਕੀਮਤ 5 ਕਰੋੜ ਰੁਪਏ ਦੱਸੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਹੈਰੋਇਨ ਦੀ ਖੇਪ ਜ਼ਮੀਨ ਦੇ ਹੇਠਾਂ ਦੱਬੀ ਗਈ ਸੀ, ਜਿਸ ਨੂੰ ਬੀਐਸਐਫ ਦੀ 32 ਬਟਾਲੀਅਨ ਨੇ ਬਰਾਮਦ ਕੀਤਾ ਹੈ। ਪਟਿਆਲਾ ਦੇ ਫਿਜ਼ੀਕਲ ਕਾਲਜ ਵਿੱਚ ਈਵੀਐਮ ਮਸ਼ੀਨਾਂ ਦੀ ਸ਼ਿਫਟਿੰਗ ਨੂੰ ਲੈ ਕੇ ਹੰਗਾਮਾ ਹੋਇਆ। ਦਰਅਸਲ ਨਾਭਾ ਤੋਂ ਆਪ ਉਮੀਦਵਾਰ ਦੇਵ ਮਾਨ ਨੇ ਮਸ਼ੀਨਾਂ ਦੀ ਸ਼ਿਫਟਿੰਗ ਰੁਕਵਾ ਦਿੱਤੀ, ਜਿਸ ਨੂੰ ਲੈ ਕੇ ਸਾਰਾ ਵਿਵਾਦ ਹੋਇਆ। ਮਾਮਲਾ ਚੋਣ ਕਮਿਸ਼ਨ ਦੇ ਕੋਲ ਵੀ ਪਹੁੰਚ ਗਿਆ, ਜਦਕਿ ਆਪ ਸ਼ਿਫਟਿੰਗ ਦੀ ਜਾਂਚ ਲਿਖਤ ਸ਼ਿਕਾਇਤ ਵੀ ਦੇ ਰਹੀ ਹੈ। ਦਰਅਸਲ ਇੱਥੇ ਈਵੀਐਮ ਮਸ਼ੀਨਾਂ ਨੂੰ ਲੱਦ ਕੇ ਟਰੱਕ ਰਾਹੀਂ ਦੂਜੀ ਥਾਂ ਭੇਜਿਆ ਜਾ ਰਿਹਾ ਸੀ, ਜਿਨ੍ਹਾਂ ਵਿੱਚ ਪੋਲਿੰਗ ਬੂਥ ਨੰਬਰ 109 ਅਤੇ 110 ਦੀਆਂ ਈਵੀਐਮ ਮਸ਼ੀਨਾਂ ਸਨ, ਜਿਨ੍ਹਾਂ ਨੂੰ ਸਟਰੋਂਗ ਰੂਮ ਤੋਂ ਸ਼ਿਫਟ ਕੀਤਾ ਜਾ ਰਿਹਾ ਸੀ। ਮਨੀਲਾ ਵਿੱਚ ਜਲੰਧਰ ਦੇ ਰਹਿਣ ਵਾਲੇ ਇੱਕ 58 ਸਾਲਾ ਫਾਈਨਾਂਸਰ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਕ ਮ੍ਰਿਤਕ ਨੇ ਮਨੀਲਾ ਤੋਂ ਅਮਰੀਕਾ ਸ਼ਿਫਟ ਹੋਣਾ ਸੀ ਅਤੇ ਅੱਜ ਹੀ ਉਸ ਨੂੰ ਮਨੀਲਾ ਪੁਲਿਸ ਤੋਂ ਕਲੀਅਰੈਂਸ ਮਿਲਣੀ ਸੀ।